ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ ਜੀ, ਆਪਾਂ ਨੇ ਥੋੜ੍ਹਾ ਜਿਹਾ ਟੇਸਟ ਚੇਂਜ ਕਰਦੇ ਹਾਂ ਤੁਹਾਡਾ। ਦਾਸ ਬ੍ਰਾਂਡ ਦੇ ਕੱਟ ਪੀਸ ਰਹਿਣਗੇ, ਲੀਵਿਆ ਕਾਟਨ ਰਹੂਗੀ, ਬਟ ਇਹ ਲੀਬਿਆ ਲੀਲਨ ਕਾਟਨ ਰਹੂਗੀ ਜੀ, ਕਾਟਨ ਨਹੀਂ ਰਹਿੰਦੀ, ਲੀਲਨ ਕਾਟਨ ਰਹੂਗੀ। ਲੀਲਨ ਦੇ ਸੂਟ ਰਹਿਣਗੇ ਜੀ, ਇਹ ਸਾਰੇ ਕੱਟ ਪੀਸਾਂ ਦੇ ਵਿੱਚ ਰਹਿਣਗੇ। ਇਹ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਜਿਹੜਾ ਆਪਾਂ ਨੂੰ 1200 1300 ਰੁਪਏ ਦੇ ਵਿੱਚ ਮਾਰਕੀਟ ਪ੍ਰਾਈਸ ਹੈਗੇ ਇਹਨਾਂ ਦੇ। ਬਹੁਤ ਜ਼ਿਆਦਾ ਵਧੀਆ ਪਿਓਰ ਵਾਲੀ ਲੀਲਨ ਕਾਟਨ ਰਹੂਗੀ, ਬਿਲਕੁਲ ਸੀ ਥਰੂ ਨਹੀਂ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ। ਦੇਖੋ, ਲਾਈਟ ਕਲਰ ਹੈ, ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਨੀ ਆ, ਬਿਲਕੁਲ ਵੀ ਟ੍ਰਾਂਜ਼ੀ ਨਹੀਂ ਹੈਗਾ। ਬਹੁਤ ਵਧੀਆ ਲੀਲਨ ਕਾਟਨ ਦੇ ਸੂਟ ਰਹਿਣਗੇ ਜੀ ਤੇ ਪਰ ਮੀਟਰ ਦੇ ਅਕੋਰਡਿੰਗ ਹੀ ਆਪਾਂ ਇਹਨਾਂ ਨੂੰ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਐਂਡ ਤੱਕ ਬਣੇ ਰਹੋ ਸਾਡੇ ਨਾਲ। ਲਓ ਜੀ, ਆਪਾਂ ਪ੍ਰਾਈਸ ਵੀ ਦੱਸਾਂਗੇ ਇਹਦਾ। ਬਹੁਤ ਸੋਹਣਾ, ਦੇਖੋ ਜੀ, 290 ਦਾ ਪੀਸ ਹੈਗਾ। ਸੇਮ ਲੀਲਨ ਦੀਆਂ ਹੀ ਆਪਾਂ ਤੁਹਾਨੂੰ ਬਾਟਮਸ ਲਗਾ ਕੇ ਦੇ ਦਾਂਗੇ, ਸੇਮ ਲੀਲਨ ਦੀਆਂ। ਪੂਰਾ ਸੂਟ ਲੈ ਸਕਦੇ ਹੋ। ਦੇਖੋ, ਇੱਕ 370 ਦਾ ਸੇਮ, ਦੇਖੋ, ਸੇਮ ਹੀ ਲੀਲਨ ਦੇ ਵਿੱਚ ਹੀ ਬਾਟਮਸ ਮਿਲ ਜਾਣਗੀਆਂ ਆਪਾਂ ਨੂੰ। ਤੇ ਉਸ ਤੋਂ ਬਾਅਦ ਆ ਗਿਆ ਜੀ 3.5 ਮੀਟਰ ਦਾ ਤੇ 190 ਦਾ ਜੀ, ਸੇਮ ਹੈਗਾ ਜੀ ਸਟੱਫ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਨੈਕਸਟ ਆ ਗਿਆ ਜੀ 180 ਦਾ, ਸਾਰਾ ਲੀਲਨ ਰਹੂਗਾ ਜੀ ਇਹ, ਲੀਲਨ ਕਾਟਨ, ਦਾਸ ਬ੍ਰਾਂਡ ਦੀ ਲੀਲਨ ਕਾਟਨ ਰਹੂਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਾਸਟਲੀ ਆਰਡਰ ਬੁੱਕ ਕਰਿਓ, ਕਿਉਂਕਿ ਪਹਿਲੀ ਵਾਰ ਆਪਾਂ ਇਹ ਲੀਲਨ ਕਾਟਨ ਦੇ ਸੂਟ ਲੈ ਕੇ ਆਏ ਆ ਕੱਟ ਪੀਸਾਂ ਦੇ ਵਿੱਚ, ਕਿਉਂਕਿ ਲਿਮਿਟ ਜਾਂ ਸਟਾਕ ਹੈ ਜਿਹੜਾ ਲਿਮਿਟ ਹੈਗਾ ਆਪਣੇ ਕੋਲ ਤੇ ਜਲਦੀ ਹੀ ਇਹ ਸੋਲਡ ਆਊਟ ਹੋਣਗੇ, ਕਿਉਂਕਿ ਜਿਹੜਾ ਫੈਬਰਿਕ ਅੱਛਾ ਹੈ, ਬਾਕਮਾਲ ਹੈ, ਬਹੁਤ ਅੱਛਾ ਫੈਬਰਿਕ ਹੈ। ਤੁਸੀਂ ਤੁਹਾਨੂੰ ਫੀਲ, ਮੈਂ I hope feel check ਕਰਵਾ ਸਕਾਂ ਕਿ ਹਾਰਡ ਵਾਲਾ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ, ਸੌਫਟ ਵਾਲਾ ਫੈਬਰਿਕ ਹੈਗਾ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਲਿਓ, ਜਿਹਦੇ ਨਾਲ ਸਾਨੂੰ ਮੈਚਿੰਗ ਹੋਊਗੀ। ਲੀਲਨ ਦੇ ਵਿੱਚ ਲੀਲਨ 'ਚ ਕਰਾਂਗੇ, ਜੇ ਲੀਬਿਆ ਦਾਸ ਕਾਟਨ 'ਚ ਲੈਣੀ ਹੈ ਉਹਦੇ 'ਚ ਮੈਚਿੰਗ ਕਰਾਂਗੇ, ਬਟ ਜੇ ਇਕੱਲੀ ਓਨਲੀ ਸ਼ਰਟ ਲੈਣੀ ਤੁਸੀਂ ਉਹ ਵੀ ਲੈ ਸਕਦੇ ਹੋ। ਅਸੀਂ ਤੁਹਾਨੂੰ ਸਟੀਚਿੰਗ ਵੀ ਪ੍ਰੋਵਾਈਡ ਕਰਦੇ ਹਾਂ, ਜੇ ਤੁਸੀਂ ਸਟੀਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਜੇ ਐਜ਼ it is ਲੈਣਾ ਐਜ਼ it is ਲੈ ਸਕਦੇ ਹੋ ਜੀ। ਤੇ ਨੈਕਸਟ ਆ ਗਿਆ ਜੀ 370 ਦਾ। ਕਲਰ ਸਾਰੇ ਇੰਨੇ ਕੁ ਪਿਆਰੇ ਪਿਆਰੇ ਮਿੱਠੇ ਮਿੱਠੇ ਜਿਹੇ ਕਲਰ ਆਏ ਨੇ ਨਾ ਲੀਲਨ ਦੇ ਵਿੱਚ, ਬਹੁਤ ਅੱਛੇ। ਪਹਿਲੀ ਵਾਰ ਮਾਰਕੀਟ ਦੇ ਵਿੱਚ ਤੁਹਾਨੂੰ ਲੀਲਨ ਹੈ ਜਿਹੜੀ ਉਹ ਕੱਟ ਪੀਸਾਂ ਦੇ ਵਿੱਚ ਮਿਲ ਰਹੀ ਹੈ। ਫਸਟ ਟਾਈਮ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਮਿਲੂਗੀ ਲੀਲਨ। ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈਗੇ ਆ ਸਾਰੇ ਲੀਲਨ ਦੇ। ਲਓ ਜੀ, ਚੈੱਕ ਕਰੀ ਚੱਲਿਓ ਤੇ ਜਲਦੀ ਜਲਦੀ ਆਰਡਰ ਬੁੱਕ ਕਰਿਓ, ਕਿਉਂਕਿ ਜਿਹੜਾ ਸਟਾਕ ਹੈ ਉਹ ਲਿਮਿਟ ਜਿਹਾ ਹੀ ਹੈਗਾ, ਲਿਮਿਟ ਜਿਹਾ ਹੀ ਸਟਾਕ ਮਿਲਿਆ ਆਪਾਂ ਨੂੰ ਇਹ ਲੀਲਨ ਦਾ। ਤੁਹਾਡਾ ਟੇਸਟ ਚੇਂਜ ਕਰਨ ਦੇ ਲਈ ਆਪਾਂ ਹੁਣ ਕਾਟਨ ਦਾਸ ਬ੍ਰਾਂਡ ਦੀ ਕਾਟਨ ਤੋਂ ਦਾਸ ਬ੍ਰਾਂਡ ਦੀ ਲੀਲਨ ਲੈ ਕੇ ਆਏ ਹਾਂ ਜੀ, ਤਾਂ ਜੋ ਤੁਹਾਨੂੰ ਥੋੜ੍ਹੀ ਜਿਹੀ ਇੱਕ ਅਲੱਗ ਜਿਹਾ ਫੀਲ ਹੋ ਸਕੇ। ਬੜੇ ਸੋਹਣੇ ਜਿਹੇ ਰੋਇਲ ਜਿਹੀ ਲੁੱਕ ਦੇਣਗੇ। ਕਲਰ ਬੜੇ ਪਿਆਰੇ ਪਿਆਰੇ ਹੈ ਇਹਦੇ ਵਿੱਚ। ਦੇਖੋ ਜੀ, ਇੱਕ ਇਹ 410 ਦਾ, ਇੱਕ 80 ਸੈਂਟੀਮੀਟਰ ਹੋ ਗਿਆ ਜੀ, ਇਹ 490 ਹੋ ਗਿਆ ਜੀ, ਪ੍ਰੋਪਰ 490 ਹੋ ਗਿਆ। ਕਲਰ ਦੇਖੀ ਚੱਲੋ ਤੁਸੀਂ, ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈਗੇ ਐ, ਬਹੁਤ ਸੋਹਣੇ ਸੋਹਣੇ ਕਲਰ। ਕਲਰ ਚਾਰਟ ਇੰਨਾ ਕੁ ਪਿਆਰਾ ਜਿਹਾ ਆਇਆ ਇਹਦੇ ਵਿੱਚ। ਛੋਟੇ ਪੀਸ ਵੀ ਹੈਗੇ ਆ, ਛੋਟੇ ਲੈਣੇ ਆ ਕਿਸੇ ਨੇ ਬੱਚਿਆਂ ਦੇ ਲਈ। ਦੇਖੋ ਜੀ, ਕਲਰ ਪ੍ਰਿੰਟ ਇੰਨੇ ਕੁ ਪਿਆਰੇ, ਇੰਨੇ ਵਧੀਆ ਚੀਜ਼ਾਂ ਨੇ ਨਾ, ਮਿੱਠੇ ਮਿੱਠੇ ਜਿਹੇ ਕਲਰ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ ਇਹਨਾਂ ਦੇ ਵਿੱਚ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਫਾਸਟਲੀ ਆਰਡਰ ਬੁੱਕ ਕਰਿਓ। ਆਪਣਾ ਨੰਬਰ ਹੈ 9253115036। ਇਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਤੇ ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ, ਪ੍ਰਾਈਜ਼ ਇਹਨਾਂ ਦਾ ਆਪਾਂ ਤੁਹਾਨੂੰ ਦੱਸਾਂਗੇ, ਪ੍ਰਾਈਜ਼ ਤੁਹਾਨੂੰ ਦੱਸਾਂਗੇ ਜੀ। ਦੇਖੋ ਜੀ, ਇਹਦੇ ਵਿੱਚ ਇੱਕ ਆ ਗਿਆ ਜੀ 360 ਦਾ ਤੇ ਇੱਕ ਇਹਦੇ ਵਿੱਚ ਇਹ ਸੈਕਿੰਡ। ਦੇਖੋ ਜੀ, ਉਸ ਤੋਂ ਬਾਅਦ ਆ ਗਿਆ ਜੀ ਬਲੈਕ ਐਂਡ ਆਫ ਵਾਈਟ ਦੇ ਵਿੱਚ 480 ਦਾ। ਬੜੇ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ, ਇੰਨੇ ਕੁ ਸੋਹਣੇ ਸੂਟ ਆਏ ਆ ਲੀਲਨ ਦੇ ਵਿੱਚ, ਇੰਨੇ ਕੁ ਸੋਹਣੇ ਕਲਰ ਆਏ ਆ ਜੀ, ਬਹੁਤ ਸੋਹਣੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਾਸਟਲੀ ਆਰਡਰ ਬੁੱਕ ਕਰਿਓ। ਤੇ ਸਟਾਕ ਹੈ ਜਿਹੜਾ ਆਪਣੇ ਕੋਲੇ ਲਿਮਿਟ ਜਾਏਗਾ। ਇੱਕ ਇਹ ਛੋਟਾ ਪੀਸ ਹੈਗਾ ਇਹਦੇ ਨਾਲ, ਦੱਸ ਦੇਵਾਂਗੇ ਮੇਜ਼ਰ ਕਰਕੇ ਕਿੰਨੇ ਦਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ ਕਲਰ। ਦੇਖੋ ਜੀ, ਇਹਦੇ ਨਾਲ ਵੀ ਆਪਣੇ ਕੋਲੇ ਬਾਟਮ ਹੈਗੀ ਹੈ ਸੇਮ ਲੀਲਨ ਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਲੈਮਨ 'ਚ, ਲੈਮਨ ਵੀ ਬਾਟਮ ਮਿਲ ਜਾਏਗੀ ਤੁਹਾਨੂੰ। ਲਓ ਜੀ, ਇਹ ਆ ਗਿਆ ਜੀ, ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈਗੇ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ। ਬਾ ਕਮਾਲ ਦੀਆਂ ਚੀਜ਼ਾਂ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹਿੰਦੇ ਆਂਗੇ, ਤਾਂ ਜੋ ਭੈਣਾਂ ਨਵੀਆਂ ਨਵੀਆਂ ਚੀਜ਼ਾਂ ਪਾਉਂਦੀਆਂ ਰਹਿਣ, ਸੋਹਣੀਆਂ ਸੋਹਣੀਆਂ ਭੈਣਾਂ, ਸੋਹਣੇ ਸੋਹਣੇ ਕਲਰ। ਦੇਖੋ ਜੀ, ਨਾਲ ਦੀਆਂ ਹੀ ਆਪਾਂ ਬਾਟਮ ਲੈ ਕੇ ਆਏ ਆ। ਇਹ ਛੋਟੇ ਪੀਸ ਹੈਗੇ ਆ ਜੀ, ਮੇਜ਼ਰ ਕਰਕੇ ਦੱਸਾਂਗੇ ਤੁਹਾਨੂੰ। ਤੇ ਨੈਕਸਟ ਦੇਖੋ ਜੀ, ਕਿੰਨਾ ਕੁ ਪਿਆਰਾ ਪ੍ਰਿੰਟ ਆਇਆ, ਕਿੰਨਾ ਕੁ ਸੋਹਣਾ ਲੀਲਨ ਦੇ ਵਿੱਚ। ਇੰਨੇ ਕੁ ਜ਼ਿਆਦਾ, ਇੰਨੇ ਕੁ ਜ਼ਿਆਦਾ ਸੋਹਣੇ ਸੂਟ ਆਏ ਆ ਜੀ। ਦੇਖੋ, ਚੈੱਕ ਕਰੀ ਚੱਲੋ ਤੁਸੀਂ, ਸੇਮ ਬਾਟਮਸ ਮਿਲਣਗੀਆਂ ਸੇਮ ਸਟੱਫ ਦੇ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ। ਦੇਖੋ ਜੀ, ਆਪਣੇ ਕੋਲੇ ਲੀਲਨ ਦੀਆਂ ਬਾਟਮਸ ਵੀ ਹੈਗੀਆਂ, ਸਾਰੇ ਸਾਰੇ ਕਲਰ ਹੈਗੇ ਆ। ਦੇਖੋ, ਇਹਦੇ ਨਾਲ ਇਹ ਬਾਟਮ ਆ ਗਈ ਜੀ। ਚੈੱਕ ਕਰੀ ਚੱਲਿਓ, ਚੈੱਕ ਕਰੀ ਚੱਲੋ ਤੁਸੀਂ। ਸੇਮ ਬਾਟਮ, ਸੇਮ ਸਟੱਫ ਦੇ ਵਿੱਚ ਤੁਹਾਨੂੰ ਬਾਟਮ ਵੀ ਪ੍ਰੋਵਾਈਡ ਕਰਾਂਗੇ ਅਸੀਂ। ਦੇਖੋ ਜੀ, ਕਿੰਨੇ ਕੁ ਅੱਛੇ ਕਲਰ ਪ੍ਰਿੰਟ ਹੈ।
ਬਾ ਕਮਾਲ ਦੀਆਂ ਚੀਜ਼ਾਂ ਨੇ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਪਿਆਰੀਆਂ ਪਿਆਰੀਆਂ, ਪਿਆਰੇ ਪਿਆਰੇ ਮਿੱਠੇ ਮਿੱਠੇ ਕਲਰ। ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਉਹਦਾ ਸਕਰੀਨਸ਼ਾਟ ਲੈ ਲਿਓ ਜੀ। ਲੈਮਨ ਚ ਆ ਗਿਆ ਇਹ, ਪੀਚ ਚ ਆ ਗਿਆ ਜੀ। ਪ੍ਰਿੰਟਿੰਗ ਚੈੱਕ ਕਰੋ ਤੁਸੀਂ ਸਭ ਤੋਂ ਪਹਿਲਾਂ ਤਾਂ ਜੀ, ਇਹਨਾਂ ਦੀਆਂ ਪ੍ਰਿੰਟਿੰਗਸ ਚੈੱਕ ਕਰੋ। ਕੱਪੜਾ ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ ਨਾ ਜੀ, ਇੰਨਾ ਕੁ ਜ਼ਿਆਦਾ ਅੱਛਾ ਫੈਬਰਿਕ ਹੈਗਾ ਕਿ ਤੁਸੀਂ ਮੰਨ ਜਾਓਗੇ ਜਦੋਂ ਤੁਹਾਡੇ ਕੋਲ ਜਾਊਗਾ ਕਿ ਇੰਨਾ ਅੱਛਾ ਫੈਬਰਿਕ ਹੈ, ਪਿਓਰ ਵਾਲਾ, ਪਿਓਰ ਲੀਲਨ। ਤੇ ਨੈਕਸਟ ਚੈੱਕ ਕਰੀ ਚੱਲੋ ਜੀ, ਚੈੱਕ ਕਰੀ ਚੱਲੋ ਤੁਸੀਂ। ਸਿਰਫ ਲਿਮਟ ਜਿਹਾ ਸਟਾਕ ਹੈਗਾ ਇਹਦੇ ਵਿੱਚ ਵੀ। ਆਪਣੇ ਕੋਲ 3 ਮੀਟਰ ਦੀ ਸ਼ਰਟ ਬਣ ਗਈ ਹੈ ਇਹ। ਤੇ ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਿਓ। ਤੇ ਅੱਜ ਵਾਲੇ ਜਿਹੜਾ ਇਹ ਪ੍ਰਾਈਸ ਰਹੂਗਾ ਜੀ 140 ਰੁਪਏ ਪਰ ਮੀਟਰ, 700 ਰੁਪਏ ਦਾ ਪੂਰਾ ਸੂਟ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ 9253115036 ਦੇ ਉੱਤੇ ਆਰਡਰ ਬੁੱਕ ਕਰਿਓ ਜੀ। Thank you.